ਹਾਂਜੀ ਫਿਰ ਦੋਸਤੋ, ਸਵਾਗਤ ਆਪਣੇ ਚੈਨਲ ਦੇ ਉੱਤੇ PENDU PANJAB ਦੇ ਉੱਤੇ। ਦੋਸਤੋ, ਅੱਜ ਆਪਾਂ ਅਮਰੂਦਾਂ ਦੇ ਬੂਟਿਆਂ ਦੀ ਸਾਫ਼ ਸਫਾਈ ਕਰਨ ਲੱਗੇ ਆ ਜੀ ਜੜ੍ਹਾਂ ਤੋਂ, ਤੇ ਸਾਫ਼ ਸਫਾਈ ਕਰਕੇ ਆਪਾਂ ਇਹਨਾਂ ਨੂੰ ਖਾਲ ਪਾਵਾਂਗੇ। ਇਹਨਾਂ ਦਾ ਟਾਈਮ ਆ ਗਿਆ ਹੁਣ ਬਾਕੀ ਖਾਲ ਪਾਉਣ ਦਾ। ਚੈੱਕ ਕਰੋ ਤੁਸੀਂ, ਆਪਾਂ ਇੱਥੋਂ ਵਧੀਆ ਬਣਾ ਦੇਣਾ ਇਹਦਾ ਰਾਊਂਡ ਤੇ ਸਰਕਲ ਪੂਰਾ, ਠੀਕ ਹੈ ਜੀ। ਤੇ ਫਿਰ ਜੀ ਆਪਾਂ ਨਾਰਾਂ ਦੇ ਬੂਟਿਆਂ ਦੀ ਵੀ ਆਪਾਂ ਸਫਾਈ ਕਰਨੀ ਹੈ। ਦੇਖੋ ਜੀ, ਆਜੋ ਦਿਖਾਈਏ। ਜਿਹੜੀ ਆਪਣੀਆਂ ਡਾਹਣੀਆਂ ਥੱਲੇ ਜਾ ਰਹੀਆਂ ਜੀ, ਇਹਦੀ ਕਟਿੰਗ ਹੋਊਗੀ ਤੇ
ਜਾਂ ਤਾਂ ਆਪਾਂ ਆਪ ਕਰਾਂਗੇ ਜਾਂ ਮਾਲੀ ਨੂੰ ਸੱਦਾਂਗੇ।
ਕਟਿੰਗ ਕਰਾ ਕੇ ਤੇ ਇਹਦੇ ਥੱਲੇ ਘਾਹ ਦੇਖੋ ਕਿੰਨਾ ਹੋਇਆ ਪਿਆ ਜੀ। ਇਹ ਸਾਰਾ ਕੱਟ ਕੇ ਵਧੀਆ ਬਣਾ ਦੇਣਾ ਤੇ ਇਹਦੇ ਥੱਲੇ ਆਪਾਂ ਖਾਦ ਪਾ ਦਾਂਗੇ। ਖਾਦ ਕਾਹਦੀ ਪਾਉਣੇ ਹੁੰਦੇ ਵਰਿੰਦਰ? ਕੂੜਾ ਰੇ?
ਜਿਹੜੀ ਮਰਜ਼ੀ।
ਕੂੜਾ ਰੇ ਵੀ ਪਾਉਣੇ ਆ। ਇਹ ਉੱਤੋਂ ਆਪਾਂ ਗੰਦ ਆ ਚੱਕ ਲਈ ਕੇ ਕੋਲੇ ਆ ਕੇ ਦਿਖਾ।
ਕੀ ਹੋਇਆ?
ਕੋਲੋਂ ਦਿਖਾ। ਆਹ ਗੰਦ ਚੈੱਕ ਕਰੋ।
ਅੱਛਾ।
ਘਾਹ ਘੂਹ ਪੱਟ ਦੇਣਾ।
ਦੋਸਤੋ, ਇੱਧਰ ਲਾਤਾ ਸੀਗਾ ਆਪਾਂ ਪਾਣੀ ਤੇ ਇੱਥੇ ਜਿਹੜਾ ਆਪਣਾ ਬੂਝਾ ਸੀਗਾ ਉਹ ਆਪਾਂ ਪੱਟਤਾ, ਸੰਤਰਾ ਸੁੱਕ ਗਿਆ ਸੀਗਾ। ਇੱਥੇ ਲਿਆਵਾਂਗੇ ਆਪਾਂ ਨਵਾਂ ਬੂਝਾ। ਤੇ ਸਾਰੀ ਸਬਜ਼ੀ ਨੂੰ ਲਾਤਾ ਸੀਗਾ ਪਾਣੀ ਤੇ ਆਈ ਵੱਤ ਤੇ ਵਾਢੇ ਦਾ ਪਾਵਾਂਗੇ ਸਾਰੀ ਸਬਜ਼ੀ ਨੂੰ ਗੋਡੀ। ਤੇ ਇੱਧਰ ਚੱਲ ਰਹੀਆਂ ਸਾਫ ਸਫਾਈਆਂ ਅਮਰੂਦਾਂ ਦੇ ਬੂਟੇ ਦੀਆਂ, ਤੇ ਇੱਧਰ ਡਰੈਗਨ ਦੀ ਤੇ ਨਾਰਾਂ ਦੇ ਬੂਝੇ ਦੀ ਤੇ ਇੱਧਰ ਬੇਰੀ ਦੀ ਕਰਤੀ ਸੀਗੀ।
ਅੱਜ ਜੀ ਆਪਣਾ ਮੇਨ ਮੁੱਦਾ, ਜਿਹੜਾ ਆਪਣਾ ਅੱਜ ਮੇਨ ਮੁੱਦਾ ਜੀ ਕੰਮ ਦਾ,
ਦਰਖਤ ਸਾਫ ਸਫਾਈ ਦਰਖਤਾਂ ਦੀ,
ਹਾਂਜੀ, ਆਪਾਂ ਵਧੀਆ ਥੱਲੋਂ ਬਣਾ ਕੇ ਪੂਰਾ ਮਤਲਬ ਵੀ ਸਾਫ਼ ਕਰਕੇ ਇਹਨਾਂ ਨੂੰ ਆਪਾਂ ਖਾਦ ਪਾਵਾਂਗੇ ਵਧੀਆ ਕੂੜਾ ਰੇ ਪਾਵਾਂਗੇ।
ਆਰਗੈਨਿਕ ਖਾਦ। ਵਿੱਚ ਜਿਵੇਂ ਖਲ ਖੁਲ ਹੋ ਗਈ ਜੀ,
ਉਹਦਾ ਫਾਇਦਾ ਬਹੁਤ ਆ ਜੀ ਬੂਟੇ ਨੂੰ ਪਾਉਣ ਦਾ, ਕਈ ਲਾਭ ਆ ਜਾਂਦੇ ਆ। ਘਾਹ ਆਪਾਂ ਪੱਟਤਾ, ਦਿਖਾ ਦੇ ਘਾਹ ਇੱਧਰੋਂ। ਜਿਹੜਾ
ਕੱਢੇ ਪਏ ਚਿੱਬ ਮੁੰਡੇ ਨੇ ਸਾਫ ਸਫਾਈ ਵਾਲੇ। ਇੱਧਰ ਆਪਣਾ ਗੰਨਾ
ਇਹ ਗੰਨੇ ਦਾ ਵੀ ਇਹ ਆਪਣਾ ਪੁਰਾਣਾ ਹੀ ਚੱਲਦਾ ਆਉਂਦਾ, ਹੁਣ ਬੀਜ ਦਾ ਸਾਨੂੰ ਪਤਾ ਨਹੀਂ ਕਿਹੜਾ ਹੀ ਇਹ।
ਬਸ ਹੈ ਵਧੀਆ
ਇਹ ਵਧੀਆ। ਗੰਨੇ ਦੀ ਲੰਬਾਈ ਵੀ ਬਹੁਤ ਹੈ,
ਤੇ ਮਿੱਠਾ ਵੀ ਬਹੁਤ ਹੈ।
ਮੋਟਾ ਵੀ ਜ਼ਿਆਦਾ ਇਹ ਗੰਨਾ ਬਣਦਾ। ਬਾਕੀ ਆਪਾਂ ਆਰਗੈਨਿਕ ਹੀ ਕਰਦੇ ਹਾਂ ਸਾਰਾ ਕੁਛ, ਲੋਕਾਂ ਨੂੰ ਪਤਾ ਹੀ ਆਪਣੇ ਸਬਸਕ੍ਰਾਈਬਰਾਂ ਨੂੰ। ਜੇ ਕੋਈ ਨਵਾਂ ਬੰਦਾ ਆਇਆ ਇਸ ਚੈਨਲ ਦੇ ਉੱਤੇ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ
ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਕਿੱਦਾਂ ਦੀ ਲੱਗੀ ਵੀਡੀਓ ਜੀ।
ਜੁੜੇ ਰਹੋ ਬਲੌਗ ਦੇ ਨਾਲ, ਦਿਖਾਉਣੇ ਆ ਤੁਹਾਨੂੰ ਸਾਫ਼ ਕਰਕੇ ਫਿਰ।
ਇੱਧਰ ਬਣਾਤਾ ਗੋਲ ਘੇਰਾ ਤੇ ਉੱਧਰ ਵੀ ਬਣਾਉਣਾ ਗੋਲ ਘੇਰਾ ਤੇ ਮਾੜੀਆਂ ਜੜ੍ਹਾਂ ਹੋਰ ਫਰੋਲ ਕੇ ਤੇ ਅਗਲੀ ਕਾਰਵਾਈ ਤੁਹਾਨੂੰ ਫਿਰ ਦੱਸਦੇ ਆ ਫਿਰ।
ਗਿਣਤੀ ਵੀ ਚੱਲੀ ਜਾਂਦੀ ਆ।
ਜੁੜੇ ਰਹੋ ਬਲੌਗ ਦੇ ਨਾਲ। ਲਓ ਵੀ ਦੋਸਤੋ, ਕੰਮ ਚੱਲ ਰਿਹਾ ਮਾਰੋ ਮਾਰ ਤੇ
ਕਰੋ ਚੈੱਕ ਸਫਾਈ।
ਕਰਤਾ ਇਹਦੇ ਚਾਰੇ ਪਾਸੇ ਵਲ ਗੁੰਜਾ ਤੇ ਮਾੜੀਆਂ ਹੋਰ ਜੜ੍ਹਾਂ ਫਰੋਲ ਕੇ ਤੇ ਅਗਲੀ ਕਾਰਵਾਈ ਕਰਦੇ ਹਾਂ ਸ਼ੁਰੂ। ਧੁੱਪ ਬਹੁਤ ਸੋਹਣੀ ਲੱਗੀ ਵੀ ਹੈ ਜੀ। ਤੇ ਇੱਥੋਂ ਚੱਲੇ ਆ ਤੇ ਐਨ ਉਤਰੇ ਆਉਣੇ ਆ, ਫਿਰ ਨਾਰਾਂ ਦੇ ਬੂਝੇ ਦੇਖਾਂਗੇ ਜਾਂ ਪਹਿਲਾਂ ਪਰਲੇ ਅਮਰੂਦਾਂ ਦੀ।
ਇਹ ਤਾਂ ਸੌਖੇ ਆ ਜਮਾਂ ਮੈਂ ਕਿਹਾ।
ਹੋ ਗਿਆ ਜੀ ਤਿਆਰ ਕੰਮ। ਮਾੜੀਆਂ ਜੜ੍ਹਾਂ ਹੋਰ ਫਰੋਲ ਦੇ।
ਜੜ੍ਹਾਂ ਫਰੋਲ ਦਿੰਦੇ ਆ ਕਿਉਂਕਿ ਵਿੱਚ ਜਾਊਗਾ ਰੇਹ ਦਾ ਅਸਰ ਹੋਣਾ ਜੀ।
Yeah, you are very intelligent boy.
Intelligent ਤਾਂ ਸੀ ਇਹ ਤਾਂ ਹੈ।
ਖੁਰਪੀ ਖੁਰਪੀ ਨਾਲ ਪੱਟ, ਵਿੱਚ ਮਿੱਟੀ ਕੱਢ। ਮਾੜੀ ਮਾੜੀ ਪੋਲੀ ਪੋਲੀ ਮਾਰ, ਤੂੰ ਚੱਕ ਲਾ।
ਮਿੱਟੀ ਪੋਲੀ ਹੋ ਜੂਗੀ ਨਾ, ਆਪੇ ਪਾਣੀ ਥੱਲੇ ਜਾਊਗਾ।
ਆਟੋਮੈਟਿਕ ਆਈ ਰਿਹਾ।
ਬਸ ਗੋਡੀ ਜਿਹੀ ਪਾ ਦੇਣੀ ਆ ਜੀ, ਤਾਂ ਮਿੱਟੀ ਪੋਲੀ ਹੋ ਜੇ। ਚੱਕਣੀ ਆ ਮਿੱਟੀ ਮਾੜੀ ਮੋਟੀ ਲਾ ਕੇ। ਫਲਾਂ ਦੇ ਬੂਟੇ ਆਪਣੇ ਕੋਲ ਲਗਭਗ ਸਾਰੇ ਹੀ ਆ ਬਾਬੇ ਦੀ ਕਿਰਪਾ ਨਾਲ। ਆਪਾਂ ਹੋਰ ਲਿਆਵਾਂਗੇ, ਸਾਨੂੰ ਦੱਸਿਓ ਕੋਈ ਨਵਾਂ ਫਲਾਂ ਦਾ ਬੂਟਾ ਆਇਆ ਤਾਂ। ਕਿਉਂ ਵਰਿੰਦਰ?
ਕੋਈ ਫਲ ਅਪਡੇਟ ਹੋਇਆ ਹੋਇਆ ਤਾਂ। ਲਓ ਵੀ ਦੋਸਤੋ, ਹੁਣ ਪਹੁੰਚ ਚੁੱਕੇ ਹਾਂ ਦੂਜੇ ਬੂਝੇ ਕੋਲੇ ਤੇ
ਕੰਡੀਸ਼ਨ ਚੈੱਕ ਕਰਾ ਦੇ ਇੱਕ ਵਾਰੀ ਪਹਿਲਾਂ ਕੀ ਕੰਡੀਸ਼ਨ ਆ ਬੂਟੇ ਦੀ।
ਪਹਿਲਾਂ ਬਿਫੋਰ ਚੈੱਕ ਕਰੋ, ਬਿਫੋਰ।
ਘਾਹ ਘੂਹ ਦੇਖੋ ਜੀ ਕਿੰਨਾ ਹੋਇਆ ਪਿਆ। ਬਣਾਉਣੇ ਆਪਾਂ ਇਹਦੇ।
ਬਖੜਾ ਬੁਖੜਾ ਪੂਰਾ ਹੋੜਾ ਬੜਾ ਹੈ ਭਾਈ। ਤੇ ਕਰਤਾ ਕੰਮ ਸ਼ੁਰੂ ਕਹਿੰਦੇ ਮੁੰਡੇ ਨੇ।
ਤੇ ਇੱਧਰ ਕੰਮ ਕਰਦਾ ਤੇ ਇੱਧਰ ਆਪਣੇ ਚੀਕੂ ਚੈੱਕ ਕਰੋ ਜੀ। ਤੇ ਗੋਭੀ ਲਗਭਗ ਆਪਣੀ ਤਿਆਰ ਹੋਣ ਲੱਗ ਪਈ, ਜਮਾਂ ਫੁੱਲ ਬਣਨੇ ਸ਼ੁਰੂ ਹੋ ਚੁੱਕੇ ਜੀ। ਕਰੋ ਜੀ ਚੈੱਕ। ਇੱਧਰ ਕਹਿੰਦੇ ਬੂਝਾ ਟੇਢਾ ਹੋਇਆ ਪਿਆ, ਜੇ ਇਹਨੂੰ ਹਿਲਾਵਾਂਗੇ ਤਾਂ ਟੁੱਟ ਸਕਦਾ, ਆਪਾਂ ਇਹਦੇ ਮਿੱਟੀ ਲਾ ਦਿੰਦੇ ਹਾਂ। ਤੇ ਇੱਧਰ ਆਪਾਂ ਬੀਜਤੇ ਸੀਗੇ ਮੇਥੇ, ਤੇ ਇੱਥੇ ਆਪਾਂ ਲਾਉਣੇ ਗੰਢੇ, ਮੂਲੀਆਂ ਤੇ ਗਾਜਰਾਂ ਦਾ ਕੰਮ ਕਰਤਾ ਖਤਮ। ਤੇ ਇੱਧਰ ਵੀ ਨਵੀਂ ਸਬਜ਼ੀ ਤਿਆਰੀ ਹੋਈ ਜਾਂਦੀ ਹੈ। ਤੇ ਕੁਆਲਿਟੀ ਚੈੱਕ ਕਰੋ ਕਰਾ। ਚੱਲਦੇ ਆ ਸਾਈ ਕੋਲੇ, ਦਿਖਾਉਣੇ ਆ ਫਿਰ ਤੁਹਾਨੂੰ ਇਹਦਾ ਵੀ ਕਰਕੇ ਸਾਫ ਸਫਾਈ ਫਿਰ। ਠੀਕ ਆ।
ਗੱਲ ਕਰ ਰਹੇ ਸੀ ਆਪਾਂ ਜੀ ਇੱਦਾਂ ਕਿਵੇਂ ਆਪਾਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਪੈਂਦਾ ਜੀ, ਉਵੇਂ ਆਪਾਂ ਨੂੰ ਫਲਾਂ ਦੇ ਬੂਟਿਆਂ ਦਾ ਪੂਰਾ ਧਿਆਨ ਰੱਖਣਾ ਪੈਂਦਾ ਜੀ। ਇਹ ਹੁਣ ਆਪਣੀ ਸਫਾਈ ਨਹੀਂ ਕੀਤੀ ਸੀਗੀ, ਕਾਫੀ ਟਾਈਮ ਹੋ ਗਿਆ ਸੀਗਾ, ਪਹਿਲਾਂ ਕੀਤੀ ਸੀਗੀ, ਮਿੱਟੀ ਦੇ ਚੜ੍ਹਾਤੀ ਸੀਗੀ ਉੱਤੇ, ਪਰ ਹੁਣ ਆਪਾਂ ਫੇਰ ਇਹਨਾਂ ਨੂੰ ਵਧੀਆ ਸਾਫ਼ ਕਰਕੇ ਵਧੀਆ ਬਣਾਉਣਾ, ਕਿਉਂਕਿ ਹੁਣ ਇਹਦੇ ਫਲ ਲੱਗਣਾ ਜੀ, ਸੀਜ਼ਨ ਆ ਗਿਆ ਗਾ ਫਲ ਦਾ। ਇਹਨੂੰ ਆਪਾਂ ਰੈਡੀ ਕਰਕੇ ਬੂਟੇ ਨੂੰ ਓਨਾ ਹੀ ਚੰਗਾ। ਜੁੜੇ ਰਹੋ ਬਲੌਗ ਦੇ ਨਾਲ ਸਾਰੇ ਸੱਜਣ ਮਿੱਤਰ।
ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ
ਕੈਮਰਾਮੈਨ ਵਰਿੰਦਰ ਸਿੰਘ ਦੇ ਨਾਲ
ਖੇਤੀਬਾੜੀ ਮੰਤਰੀ। ਵੇਖ, ਖਾਲਾ ਸਿੱਟੇਗਾ।
ਖਾਲਾ ਵੀ ਸਿੱਟਣਾ, ਫੇਰ ਹੀ ਪਤਾ ਲੱਗੂ ਜ਼ੋਰ ਦਾ ਹੈ।
ਜ਼ੋਰ ਚੈੱਕ ਕਰਨਾ। ਲਓ ਵੀ ਦੋਸਤੋ, ਇਹਦਾ ਵੀ ਗੋਲ ਕੁੰਡਲ ਬਣਾਤਾ ਘੇਰ ਲੋਟ, ਬਾਕੀ ਛੋਟੀ ਛੋਟੀ ਵੱਟ। ਤੇ ਇੱਧਰ ਬੂਝੇ ਚੈੱਕ ਕਰ ਸਕਦੇ ਆ ਆਪਣੇ। ਤੇ ਕਰਦੇ ਆ ਇੱਥੇ ਬਲੌਗ the and, ਤੇ ਮਿਲਦੇ ਆ ਕਿਸੇ ਹੋਰ ਬਲੌਗ ਦੇ ਵਿੱਚ। ਧੰਨਵਾਦ ਜੀ।